ਮਾਣਕਿਆਂ ਹਾਈਵੇ ਉੱਤੇ ਦੋਧੀਆਂ ਦੇ ਦੁਆਰਾ ਦੁੱਧ ਇਕੱਠਾ ਕਰਕੇ ਗੁਰਦੁਆਰਾ ਨਾਡਾ ਸਾਹਿਬ ਦੇ ਲੰਗਰਾਂ ਵਿੱਚ ਸੇਵਾ ਲਈ ਭੇਜਿਆ ਜਾਂਦਾ ਹੈ ਜੀ। ਬਹੁਤ ਵੱਡੀ ਸੇਵਾ ਹੈ ਜੀ ਦੋਧੀ ਭਾਈਚਾਰੇ ਵੱਲੋਂ ਇਹ।
ਗੁਰੂ ਬਾਰੇ, ਇਤਿਹਾਸ ਬਾਰੇ ਬੋਲ। ਬਾਬਿਆਂ ਕੀ ਕਾਰ ਸੇਵਾ ਨਾਡਾ ਸਾਹਿਬ ਬਾਬਾ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਜਿਹੜਾ ਦੁੱਧ ਇਕੱਠਾ ਕਰ ਰਹੇ ਆ ਜੀ?
ਹਾਂਜੀ ਹਾਂਜੀ।
ਇਹ ਕਿੱਥੇ ਵਾਸਤੇ ਕਰ ਰਹੇ ਜੀ?
ਇਹ ਨਾਡਾ ਸਾਹਿਬ ਗੁਰਦੁਆਰੇ ਵਾਸਤੇ ਕਰ ਰਹੇ ਜੀ।
ਇਹ ਲੰਗਰ ਦੀ ਸੇਵਾ ਵਾਸਤੇ?
ਹਾਂਜੀ ਹਾਂਜੀ। ਇਹ ਪਿਛਲੇ ਪਿਛਲੇ 5 ਸਾਲ ਇਹ ਬਾਬਾ ਜੀ ਕਰ ਰਹੇ ਜੀ ਪਿਛਲੇ 5 ਸਾਲ ਤੋਂ ਜੀ।
ਬਹੁਤ ਵਧੀਆ ਕੰਮ ਆ ਜੀ। ਕਰ ਰਹੇ ਤੁਸੀਂ ਇਹ? ਹਾਂਜੀ।
ਡੇਲੀ ਰੂਟੀਨ 'ਚ। ਹਾਂਜੀ ਹਾਂਜੀ।
ਬਾਬਾ ਜੀ ਬਲਜੀਤ ਸਿੰਘ ਆ ਜੀ?
ਹਾਂਜੀ ਹਾਂਜੀ।
ਪੁਆਧੀ ਅਖਾੜੇ ਵਿੱਚ ਵੀ ਲੱਗਦੇ ਮੈਨੂੰ ਸੇਵਾ ਕਰਦੇ ਜੀ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਬਾਬਾ ਜੀ।
ਕਿੰਨੇ ਕੁ ਟਾਈਮ ਤੋਂ ਕਰ ਰਹੇ ਤੁਸੀਂ ਇਹ?
ਬਾਬਾ ਜੀ, ਅਸੀਂ 5 ਸਾਲ ਤੇ ਕਰ ਰਹੇ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਦੀ ਸੇਵਾ, ਕਾਰ ਸੇਵਾ ਨਾਡਾ ਸਾਹਿਬ ਤੋਂ ਜੀ।
ਹਾਂਜੀ ਹਾਂਜੀ, ਇਹ ਬਹੁਤ ਵੱਡਾ।
ਹਾਂ ਜੀ, ਆਪਾਂ ਪੁਆਧੀ ਅਖਾੜੇ ਮੈਂ ਵੀ ਭਾਗ ਲੈਂਦੇ ਆ ਜੀ। ਸਾਰੇ ਜਗ੍ਹਾ ਜਿੱਥਾ ਵੀ ਕੋਈ ਲੰਗਰ ਪਾਣੀ ਹੁੰਦਾ, ਉੱਥੇ ਸਾਰੀ ਜਗ੍ਹਾ ਸੰਗਤ ਕੀ ਗੈਲ ਸਾਰਾ ਕੁਝ ਕਰਦੇ ਆ ਜੀ ਅਸੀਂ।
ਇਹ ਵੀਰ ਹੈ ਜੀ ਆਪਣੇ
ਹਾਂ, ਇਹ ਮਾੜਾ ਮਾੜਾ ਬੋਲੋ ਬਾਬੇ।
क्या ਕਹਾ ਜੀ?
ਜੋ ਮਰਜ਼ੀ ਕਹੂਗਾ ਬਾਬੇ ਬਾਰੇ।
ਜੋ ਵੀ ਤੁਸੀਂ ਕਿੰਨੇ ਟਾਈਮ ਤੋਂ ਇਹਨਾਂ ਨਾਲ?
ਹਾਂ, ਤੁਸੀਂ ਕਿੰਨੀ ਦੇਰ ਤੇ ਜੀ?
ਹਾਂ, ਕੋਈ ਬੋਲਦੇ ਤਾਂ ਅੱਛੀ ਗੱਲ।
ਚੱਲ ਬੋਲ ਦੇ।
ਤੁਸੀਂ ਕਿੰਨੀ ਕੁ ਦੇਰ ਤੇ ਜੀ ਸੇਵਾ ਕਰਾ ਰਹੇ ਆ, ਦੁੱਧ ਦੇ ਰਹੇ ਆ ਜੀ ਇੱਥੇ?
ਜੀ ਬਜਟ ਤੇ।
ਬਸ ਜਦ ਤੇ ਸਟਾਰਟ ਹੋਏ, ਜਦ ਤੇ ਸੇਵਾ ਕਰ ਰਹੇ ਬਾਬੇ ਕੀ।
ਸੇਵਾ ਲੱਗ ਰਹੀ ਹੈ।
ਬਹੁਤ ਬੜੀ ਸੇਵਾ ਜੀ ਤੁਹਾਡੀ ਵੀ ਇਹ ਬੜੀ। ਹਾਂ ਜੀ, ਅਸੀਂ ਫ੍ਰੀ ਦੁੱਧ ਦਿੰਦੇ ਆ ਜੀ ਕਿ ਨਹੀਂ?
ਨਹੀਂ, ਫ੍ਰੀ ਨਹੀਂ ਹੈ ਬਾਈ, ਇਹ ਤਾਂ ਸੇਵਾ ਜੀ, ਫ੍ਰੀ ਨਹੀਂ ਹੈ ਜੀ ਉਹ। ਉਹ ਤਾਂ ਸੇਵਾ ਜੀ।
ਸੇਵਾ ਫ੍ਰੀ ਹੈ।
ਹਾਂ ਜੀ ਹਾਂ। ਪਰ ਬਾਬੇ ਨੇ ਮੌਜ ਕਰ ਰੱਖੀ ਆ, ਬਾਬੇ ਠੰਡ ਮਾ ਚਾਹ ਪਿਲਾਵਾ, ਬਹੁਤ ਸੇਵਾ ਕਰਾਂ ਬਾਬੇ ਵੀ।
ਓਕੇ, ਸੇਵਾ ਰੱਖਾਂ ਜੀ ਪੂਰੀ।
ਵਧੀਆ ਉਪਰਾਲਾ।
ਹਾਂ, ਬਾਬੇ ਪੂਰੀ ਸੇਵਾ ਕਰਾ।
ਦੇ ਵਿੱਚ ਹੈ ਨਾ?
ਹਾਂ ਜੀ।
ਮਾਣਕੇ ਪਿੰਡ ਆ, ਮਾਣਕੇ ਜ਼ਿਲ੍ਹਾ ਪੰਚਕੂਲਾ।
ਮਾਣਕੇ ਪਿੰਡ ਆ ਜੀ।
ਬਹੁਤ ਬੜੀ ਸੇਵਾ ਜੀ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਜਗਦੀਸ਼ ਭਾਈ, ਤੂੰ ਵੀ ਆ ਜਾ ਲੈ।
ਪਰਮਾਤਮਾ ਵੀ ਤੁਹਾਨੂੰ
ਉਹ ਆ ਜਾ ਯਾਰ, ਆ ਜਾ।
ਪੂਰੀ ਤਰੱਕੀਆਂ ਬਖਸ਼ ਰਹੀ ਬਈ।
ਲੈ ਭਾਈ, ਆ ਜਾ, ਆ ਜਾ, ਆ ਜਾ।
ਤੁਸੀਂ ਵੀ ਦੁੱਧ ਦਿੰਦੇ ਆ ਜੀ ਇੱਥੇ?
ਬਾਪਾ ਇਦਾਂ ਜੀ ਸੇਵਾ ਕਰਦੇ ਆ ਜੀ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ।
ਉਹ ਆ ਜਾ ਜਗਦੀਸ਼, ਆ ਜਾ ਯਾਰ।
ਵਧੀਆ ਜੀ, ਇਹ ਸਮਾਜ ਸੇਵਾ, ਬਾਕੀ ਲੰਗਰ ਦੀ ਸੇਵਾ, ਪਤਾ ਨਹੀਂ ਕਿੱਥੇ ਕਿੱਥੇ ਦੁਨੀਆ ਆ ਕੇ ਲੰਗਰ ਤੁਹਾਡੀ ਸੇਵਾ ਸਫਲ ਹੋ ਰਹੀ ਹੈ ਜੀ ਬਹੁਤ।
ਹਾਂ ਜੀ। ਨੇ ਆਪਣੇ ਬਾਬਾ ਜੀ ਬਲਜੀਤ ਵੀ ਮਤਲਬ ਕਿ ਸੇਵਾ ਮੈਂ ਬਹੁਤ
ਵਧੀਆ ਕੰਮ ਕਰ ਰਹੇ।
ਹਾਂ, ਤਰੀਕੇ ਨਾਲ ਬੋਲੋ, ਬੋਲੋ, ਬੋਲੋ। ਬਾਬਾ ਜੀ ਦੇਖੋ, ਮੇਰੇ ਦੋਜੀਆਂ ਦਾ ਸਹਾਇਤਾ ਸਭ ਤੋਂ ਜ਼ਿਆਦਾ ਜੀ। ਦੋਜੀਆਂ ਦਾ ਸੰਜੋਗ ਆ ਮੈਨੂੰ ਇਹਨਾਂ ਕੇ ਨਾਲ ਕਾ ਮੈਂ ਇਹਨਾਂ ਕੇ ਨਾਲ ਖੜਿਆ, ਮੋਢੇ ਨੂੰ ਮੋਢਾ ਜੋੜ ਕਾ ਜੋ ਵੀ ਹੈ ਮੇਰੇ ਪਾਸ ਲੰਗਰ ਪਾਣੀ ਜੋ ਵੀ ਹੈ ਉਹਨਾਂ ਨੂੰ ਮੈਂ ਛਕਾਂਦਾ ਜੀ, ਨਵੇਂ ਕੋਲ ਮੇਰੇ ਕੋਲ ਹੁੰਦਾ ਹੈ। ਹਾਂ ਜੀ, ਬਿਲਕੁਲ। ਸੰਗਤ ਨੂੰ ਮੇਰੀ ਗੱਲ ਜੋੜ ਕੇ ਰੱਖਾ, ਪਰਮਾਤਮਾ ਨੂੰ ਚੜ੍ਹਦੀ ਕਲਾ ਮੈਂ ਮਨਜ਼ੂਰੀ ਕਰਾਂ ਵੀ ਹਾਂ ਬਾਬਾ ਮੇਰੇ ਮਿਹਰ ਕਰੀ ਬਾਬਾ।
ਇਸੇ ਤਰ੍ਹਾਂ ਸੇਵਾ ਕਰਦੇ ਰਹੋ ਜੀ।
ਠੀਕ ਹੈ ਜੀ।
ਰੱਬ ਤੁਹਾਨੂੰ ਬਹੁਤ ਤਰੱਕੀਆਂ ਦੇਗਾ ਤੁਹਾਡੇ ਕੰਮ ਵਿੱਚ।
ਠੀਕ ਹੈ ਜੀ।
ਬਾਬਾ ਜੀ।